ਪਹਿਲਾਂ ਤਾਂ ਇਹ ਦੱਸੋ ਪਿੰਡ ਦਾ ਨਸ਼ੇ ਪੱਖੋਂ ਕੀ ਹਾਲ ਹੈ?
ਨਸ਼ੇ ਕਰਕੇ ਬਹੁਤ ਬੁਰਾ ਹਾਲ ਸੀ, ਇਸ ਕਰਕੇ ਸਾਨੂੰ ਐਡਾ ਵੱਡਾ ਮਤਾ ਪਾਉਣਾ। ਬਹੁਤ ਸਾਰੇ ਲੋਕ ਇਸ ਦੇ ਵੀ ਉਹ ਕਰਦੇ ਸੀ, ਬਹੁਤ ਸਾਰੀ ਮੌਤਾਂ ਹੋਈਆਂ, ਜਿਸ ਦੇ ਕਰਕੇ ਸਾਰੀ ਪੰਚਾਇਤ ਨੂੰ ਰਲ ਕੇ ਮਤਾ ਪਾਉਣਾ ਪਿਆ।
ਤਕਲੀਫ ਹੁੰਦੀ ਹੈ ਇਸ ਗੱਲ ਦੀ ਕਿ ਤਿੰਨਾਂ ਮਹੀਨਿਆਂ ਬਾਅਦ, ਛੇਆਂ ਮਹੀਨਿਆਂ ਬਾਅਦ ਇੱਕ ਜਵਾਨ ਪੁੱਤ ਦੀ ਲਾਸ਼ ਅਸੀਂ ਸਿਵੇ ਤੱਕ ਛੱਡ ਕੇ ਵਾਪਸ ਆ ਜਾਂਦੇ ਹਾਂ।
ਕੁਛ ਤਾਂ ਵੇ- ਵੇਚਣ ਵਾਲਾ ਕਰਕੇ, ਕੁਛ ਖਾਣ ਵਾਲਾ ਕਰਕੇ, ਦੋਨਾਂ ਕਰਕੇ ਪਿੰਡ ਬਦਨਾਮ ਜ਼ਿਆਦਾ ਸੀਗਾ ਵੀ ਨਸ਼ੇ ਕਰਕੇ ਹੋ ਰਹੀਆਂ ਮੌਤਾਂ ਕਰਕੇ ਵੀ ਆਏ ਸਾਰਿਆਂ ਨੂੰ ਜ਼ਿਆਦਾ ਦੁੱਖ ਹੁੰਦਾ ਸੀ ਵੀ ਸਾਡੇ ਪਿੰਡ 'ਚ ਇੰਨਾ ਨਸ਼ਾ ਕਿਉਂ ਫੈਲਿਆ ਹੋਇਆ ਹੈਗਾ।
ਹਾਂ, ਜਦੋਂ ਕਿ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਜਾਂ ਵਿਆਹ ਕਰਾ ਲੈਂਦੇ ਨੇਗੇ। ਇਹ ਤੁਹਾਡੇ ਪਿੰਡ 'ਚ ਪਹਿਲਾਂ ਘਟਨਾ ਵਾਪਰੀ ਜਾਂ ਤੁਹਾਡੇ ਪਿੰਡ 'ਚ ਇਹ ਗੱਲ ਕਿਵੇਂ ਆਈ ਤੁਹਾਡੇ ਪੰਚਾਇਤ ਕੋਲੇ? ਤੁਸੀਂ ਕਿਉਂ ਸੋਚਿਆ ਇਹ ਗੱਲ ਵੀ ਇਹ ਚੀਜ਼ ਕਰਨੀ ਚਾਹੀਦੀ ਸਾਨੂੰ, ਮਤੇ 'ਚ ਲਿਆਉਣੀ ਚਾਹੀਦੀ ਹੈ?
ਪਿੰਡ 'ਚ ਹੋਇਆ ਸੀ ਤਾਂ ਹੀ ਇਹ ਮਤਾ ਲੈ ਕੇ ਆਂਦਾ ਵੀ ਦੁਬਾਰਾ ਇਹ ਗਲਤੀ ਨਾ ਹੋਵੇ, ਕਿਉਂਕਿ ਪਿੰਡਾਂ 'ਚ ਜੋ ਆਪਸ ਵਿੱਚ ਹੀ ਐਂ ਵਿਆਹ ਹੋਣ ਲੱਗੇ ਫਿਰ ਤਾਂ ਪਿੰਡ ਦਾ ਕੋਈ ਰੂਲ ਨਹੀਂ ਹੈਗਾ। ਇਸ ਇਹ ਕਿਹਾ ਵੀ ਜੇ ਕੋਈ parvasi ਨਾਲ ਵੀ ਵਿਆਹ ਕਰਾਉਣਾ, ਅਸੀਂ ਪਿੰਡ 'ਚ ਰਹਿਣ ਦੀ ਸਹਿਮਤੀ ਨਹੀਂ ਦੇਵਾਂਗੇ ਆਪਣੇ ਆਪ ਵਿਆਹ ਕਰਾਉਣ ਵਾਲਿਆਂ ਨੂੰ। ਨਾ ਪਿੰਡ ਦੇ ਨੂੰ ਤਾਂ ਆਪਸ ਵਿੱਚ ਵਿਆਹ ਕਰਾ ਕੇ ਰਹਿਣ ਦੇਣੇ ਨਹੀਂ, ਬਾਹਰਲਿਆਂ ਨੂੰ ਵੀ ਨਹੀਂ ਰਹਿਣ ਦਿੰਦੇ ਹੈਗੇ, ਵੀ ਉਹਦੇ ਕਰਕੇ ਰੂਲਸ ਖਰਾਬ ਹੁੰਦੇ ਨੇ ਹਨਾ, ਵੀ ਆਉਣ ਵਾਲੀ ਪੀੜ੍ਹੀ ਵੀ ਖਰਾਬ ਹੁੰਦੀ ਹੈ ਇਸ ਗੱਲ ਤੇ।
ਇੱਕ ਬੁਢੇਪੇ 'ਚ ਹੁੰਦਾ ਜੀ, ਜਦੋਂ ਜਵਾਨ ਪੁੱਤ ਚੱਕਣਾ ਪੈਂਦਾ ਨਾ, ਉਹਨੂੰ ਪਤਾ ਲੱਗਦਾ ਵੀ ਕੀ ਚੀਜ਼ ਹੈ।
ਹੂੰ
ਬਾਪ ਨੂੰ ਜਦੋਂ ਜਵਾਨ ਪੁੱਤ ਕਿਤੇ ਦਾ ਉਹ ਪਾਲਣਾ ਚਾਹੁੰਦਾ ਹੁੰਦਾ ਵੀ ਐਂ ਕਰਕੇ ਬੁਢੇਪਾ ਉਹ ਸੌਖਾ ਨਿਕਲ ਜੂ, ਉਸੇ ਬੁਢੇਪੇ ਨੂੰ ਜਦੋਂ ਜਵਾਨ ਪੁੱਤ ਦੀ ਲਾਸ਼ ਚੱਕਣੀ ਪੈਂਦੀ ਹੈ, ਉਹ ਚੀਜ਼ ਉਹ ਬਾਪ ਨੂੰ ਪਤਾ ਹੁੰਦਾ ਜੀ ਵੀ ਕੀ ਚੀਜ਼ ਹੈ। ਉਹ ਚੀਜ਼ਾਂ ਦੇਖੀਆਂ ਹੋਈਆਂ ਸਾਡੇ ਪਿੰਡ ਵੀ, ਉਹ ਚੀਜ਼ਾਂ ਨੂੰ ਦੇਖ ਕੇ ਸਾਨੂੰ ਫੇਰ ਮਤਾ ਪਾਉਣਾ ਪਿਆ।
ਹੂੰ
ਇਹ ਬੱਸ ਸਟੈਂਡ 'ਚ ਜੀ ਇਹੀ ਚੀਜ਼ ਹੈਗੀ ਵੀ ਤੜਕੇ ਜੋ ਸਕੂਲ ਟਾਈਮ ਹੁੰਦਾ ਉਦੋਂ ਪਰੇ ਤੰਗ ਪਰੇਸ਼ਾਨ ਕਰਦੇ ਆ, ਉਹ ਚੀਜ਼ 'ਤੇ ਵੀ ਅਸੀਂ ਪੂਰੀ ਠੱਲ ਪਾਵਾਂਗੇ।
ਹੂੰ
ਜਿਹੜਾ ਕੋਈ ਤੰਗ ਕਰਦਾ ਉਹ ਚੀਜ਼, ਜਿਵੇਂ ਕੋਈ ਆਹ ਸਕੂਲ ਵਾਲੇ ਦੁਕਾਨਾਂ ਨੇ ਸਟਿੰਗ, ਤਮਾਕੂ, ਇਹ ਚੀਜ਼ਾਂ ਤੋਂ ਵੀ ਅਸੀਂ ਆਖਿਆ ਹੋਇਆ, ਸਾਰੇ ਮਤੇ ਪਾਏ ਹੋਏ ਆ ਵੀ ਦੇ ਨਹੀਂ ਸਕਦਾ।
ਹੂੰ
ਪਹਿਲਾਂ ਵਾਲੀਆਂ ਪੰਚਾਇਤਾਂ ਨੂੰ ਬੇਨਤੀਆਂ ਕਰ ਕਰ ਥੱਕ ਗਏ ਵੀ ਸਾਡੇ ਪਿੰਡ ਦੇ ਵਿੱਚ ਆਹ ਚੀਜ਼ ਦਾ ਬਹੁਤ ਬੁਰਾ ਹਾਲ ਆ, ਨਸ਼ੇ ਦਾ ਬਹੁਤ ਬੁਰਾ ਹਾਲ ਆ। ਜਿਵੇਂ ਕੁੜੀਆਂ ਜੀ ਹੁਣ ਆਂਢ ਗੁਆਂਢ ਦੇ ਵਿੱਚ ਹੀ ਵਿਆਹ ਕਰਵਾਈ ਜਾਂਦੇ ਆ, ਗੁਆਂਢ ਦੇ ਵਿੱਚ ਹੀ ਬੈਠੀ ਜਾਂਦੇ ਆ, ਵੀ ਪਿੰਡ ਦੀ ਪ੍ਰਾਹੁਣੇ ਬਣੀ ਜਾਂਦੇ ਆ।
ਜੀ।
ਸ਼ਮਸ਼ਾਨ ਘਾਟ ਹੈ, ਉੱਥੋਂ ਸਾਡੇ ਪਿੰਡ ਦੇ ਨਸ਼ੇੜੀ ਨਾ ਤਾਂ ਗੇਟ ਛੱਡਦੇ ਆ, ਕੋਈ ਵੀ ਲੋਹੇ ਦੀ ਚੀਜ਼ ਆ ਉਹ ਵੱਢ ਕੇ ਲੈ ਜਾਂਦੇ ਹੈਗੇ।
ਚ ਨਹੀਂ ਆਉਂਦੀ ਨਾ ਪੰਚਾਇਤ ਕਿਸੇ ਨਸ਼ੇ ਵਾਲੇ ਨੂੰ ਛਡਾਉਣ ਜਾਊਗੀ, ਨਾ ਕਿਸੇ ਦੇ ਪਰਿਵਾਰ ਦੀ ਸਪੋਰਟ ਕਰੂਗੀ ਨਸ਼ੇ ਪੱਤੇ ਵਾਲੇ ਦੀ। ਅਸੀਂ ਹੁਣ ਵੀ ਕਹਿੰਦੇ ਹਾਂ, ਅਸੀਂ ਕਿਸੇ ਨਸ਼ੇ ਪੱਤੇ ਵਾਲੇ ਦੇ ਮਗਰ ਨਹੀਂ ਜਾਂਦੇ, ਨਾ ਸਾਡੀ ਪੰਚਾਇਤ ਦਾ ਇੱਕ mamber. ਵੀ ਜੇ ਜਾਊਗਾ ਆਪਦੇ ਅਹੁਦੇ ਤੋਂ ਛੱਡ ਕੇ ਜਾ ਕੇ ਜਾ ਸਕਦਾ ਜੀ।
ਉਹਨਾਂ ਜਿਹੜੇ ਜ਼ਮਾਨਤ ਕਰਾਉਣ ਵਾਲਾ ਵਰਗ ਹੈ ਉਹ ਵੀ ਤਿੜਕੂਗਾ ਇਸ ਗੱਲ ਤੋਂ।
ਨਹੀਂ ਤਿੜਕੀਆਂ ਨੇ, ਆਪਾਂ ਸੱਚੀ ਗੱਲ ਤੇ ਖੜੇ ਹਾਂ ਜੀ। ਸ- ਜੇ ਲੋਕ ਸਹਿਮਤ ਨੇ ਫੇਰ ਮਤਾ ਪਾਇਆ। ਬਹੁਤ ਲੋਕਾਂ ਨੇ ਇਸ ਗੱਲ ਵਾਸਤੇ ਸਹੀ ਕਿਹਾ ਜੀ। ਜੇ ਹੁਣ ਦਸ ਵੀਹ ਹੈਗੇ ਨਸ਼ੇ ਨਸ਼ਾ ਤਸਕਰ ਜਾਂ ਨਸ਼ਾ ਖਾਣ ਪੀਣ ਵਾਲੇ, ਉਹਨਾਂ ਦੇ ਕਰਕੇ ਤਾਂ ਪਿੱਛੇ ਹਟਣ ਵਾਲੇ ਹੈ ਨਹੀਂ।
ਸਾਰਾ ਪਿੰਡ ਤਾਂ ਨਹੀਂ ਤੋਲਿਆ ਜਾਂਦਾ ਉਹਨਾਂ ਵੀਹ
ਹੂੰ
ਸਾਰਾ ਪਿੰਡ ਉਸ ਲਾਈਨ 'ਚ ਨਹੀਂ ਨਾ ਆਉਂਦਾ ਹੈਗਾ।
ਜਾਣਿਆਂ ਖਾਤਰ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। mansa ਜ਼ਿਲ੍ਹੇ ਦੇ ਬੁੱਕਲ 'ਚ ਪੈਂਦਾ pind Jawaharke. Jawaharke ਪਿੰਡ ਨੂੰ ਇਕੱਲੇ punjab ਨਹੀਂ ਪੂਰੀ ਦੁਨੀਆ ਜਾਣਦੀ ਹੈ, ਕਿਉਂਕਿ ਇਸ ਪਿੰਡ ਦੇ ਫਿਰਨੀ ਦੇ ਉੱਤੇ sidhu moosewala ਦਾ ਕਤਲ ਹੋਇਆ ਸੀ। ਉਹ jawaharke ਪਿੰਡ ਪਹੁੰਚੇ ਆ। ਮੇਰੇ ਨਾਲ ਪਿੰਡ ਦੇ sarpanch ਰਣਵੀਰ ਕੌਰ ਜੀ, ਉਹਨਾਂ ਦੇ ਹਮਸਫਰ ਸਰਦਾਰ ਸੁਖਚੈਨ ਸਿੰਘ ਜੀ ਤੇ ਮੌਜੂਦਾ ਜਿਹੜੇ ਪੰਚਾਇਤ mamber. ਨੇ ਉਹ ਹਾਜ਼ਰ ਨੇ। ਤੁਹਾਡੇ ਯਾਦ ਹੋਣਾ ਜਦੋਂ mansa ਦੇ ਵਿੱਚ ਨਸ਼ੇ ਨੂੰ ਲੈ ਕੇ ਮੋਰਚਾ ਲੱਗਦਾ ਤਾਂ ਉਦੋਂ jawaharke ਪਿੰਡ ਉਹਨਾਂ ਪਿੰਡਾਂ ਵਾਂਗ ਮੁੱਖ ਭੂਮਿਕਾ ਨਿਭਾ ਰਿਹਾ ਸੀ ਕਿ ਇੱਥੇ ਵੀ ਲੋਕ ਚਿੰਤਤ ਸੀ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਲੈ ਕੇ, ਨਸ਼ੇ ਨਾਲ ਮਰਦੇ ਪੁੱਤਾਂ ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਇੱਕ ਮਤਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ। ਉਹ ਮਤਾ ਕੀ ਹੈ, ਨਸ਼ੇ ਨੂੰ ਲੈ ਕੇ ਹੋਰ ਕੁਝ ਸਮੱਸਿਆਵਾਂ ਨੇ। ਆਪਣਾ ਪਹਿਲਾ ਮਤਾ ਹੈ, ਕਰਦੇ ਹਾਂ ਗੱਲਬਾਤ। ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਪਹਿਲਾਂ ਤਾਂ ਇਹ ਦੱਸੋ ਪਿੰਡ ਦਾ ਨਸ਼ੇ ਪੱਖੋਂ ਕੀ ਹਾਲ ਹੈ?
ਨਸ਼ੇ ਕਰਕੇ ਬਹੁਤ ਬੁਰਾ ਹਾਲ ਸੀ, ਇਸ ਕਰਕੇ ਸਾਨੂੰ ਐਡਾ ਵੱਡਾ ਮਤਾ ਪਾਉਣਾ। ਬਹੁਤ ਸਾਰੇ ਲੋਕ ਇਸ ਦੇ ਵੀ ਉਹ ਕਰਦੇ ਸੀ, ਬਹੁਤ ਸਾਰੀ ਮੌਤਾਂ ਹੋਈਆਂ, ਜਿਸ ਦੇ ਕਰਕੇ ਸਾਰੀ ਪੰਚਾਇਤ ਨੂੰ ਰਲ ਕੇ ਮਤਾ ਪਾਉਣਾ ਪਿਆ।
ਆਮ ਤੌਰ ਤੇ ਅਸੀਂ ਪਿੰਡਾਂ ਦੇ ਵਿੱਚ ਬਹੁਤ ਪਿੰਡ ਵਿਜ਼ਿਟ ਕਰਦੇ ਹਾਂ। ਤਕਲੀਫ ਹੁੰਦੀ ਹੈ ਇਸ ਗੱਲ ਦੀ ਕਿ ਤਿੰਨਾਂ ਮਹੀਨਿਆਂ ਬਾਅਦ, ਛੇਆਂ ਮਹੀਨਿਆਂ ਬਾਅਦ ਇੱਕ ਜਵਾਨ ਪੁੱਤ ਦੀ ਲਾਸ਼ ਅਸੀਂ ਸਿਵੇ ਤੱਕ ਛੱਡ ਕੇ ਵਾਪਸ ਆ ਜਾਂਦੇ ਹਾਂ। ਤੁਹਾਡੇ ਪਿੰਡ ਦੇ ਇਸ ਪੱਖ ਤੋਂ ਕੀ ਹਾਲਾਤ ਨੇ?
ਹੈਗੇ ਸੀ ਵੀਰ ਜੀ, ਇਸ ਕਰਕੇ ਤਾਂ ਅਸੀਂ ਵੀ ਮਤਾ ਪਾਉਣਾ ਪਿਆ। ਨਸ਼ੇ ਕਰਕੇ ਕੁਛ ਤਾਂ ਵੇ- ਵੇਚਣ ਵਾਲਾ ਕਰਕੇ, ਕੁਛ ਖਾਣ ਵਾਲਾ ਕਰਕੇ, ਦੋਨਾਂ ਕਰਕੇ ਪਿੰਡ ਬਦਨਾਮ ਜ਼ਿਆਦਾ ਸੀਗਾ ਵੀ ਨਸ਼ੇ ਕਰਕੇ ਹੋ ਰਹੀਆਂ ਮੌਤਾਂ ਕਰਕੇ ਵੀ ਆਏ ਸਾਰਿਆਂ ਨੂੰ ਜ਼ਿਆਦਾ ਦੁੱਖ ਹੁੰਦਾ ਸੀ ਵੀ ਸਾਡੇ ਪਿੰਡ 'ਚ ਇੰਨਾ ਨਸ਼ਾ ਕਿਉਂ ਫੈਲਿਆ ਹੋਇਆ ਹੈਗਾ।
ਹਾਂ, ਜਿਹੜੇ ਲੋਕ ਇੱਕ ਤਾਂ ਨਸ਼ਾ ਵੇਚਣ ਵਾਲੇ ਨੇ, ਇੱਕ ਨਸ਼ਾ ਜਿਹੜੇ ਕਰਦੇ ਨੇ, ਅਸੀਂ ਕਹਿੰਦੇ ਹੁੰਦੇ ਕਿ ਉਹ ਮਰੀਜ਼ ਨੇ ਅਸਲ ਦੇ ਵਿੱਚ, ਉਹਨਾਂ ਲਈ ਆਉਣ ਵਾਲੇ ਸਮੇਂ ਪੰਚਾਇਤ ਕੀ ਕਰ ਰਹੀ ਹੈ?
ਹਾਂਜੀ ਹਾਂਜੀ
ਜਿਹੜੇ ਲੋਕ ਨਸ਼ੇ ਤਸਕਰ ਨੇ, ਤੁਹਾਡੇ ਪਿੰਡ ਦੇ ਜਵਾਨ ਪੁੱਤਾਂ ਨੂੰ ਮਰਵਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇਗੇ, ਉਹਨਾਂ ਲਈ ਪੰਚਾਇਤ ਕੀ ਕਰ ਰਹੀ ਹੈ?
ਅਸੀਂ ਦੋਨਾਂ ਨੂੰ ਮੌਕਾ ਦੇਵਾਂਗੇ ਸਰ ਵੀ ਜੇ ਕੋਈ ਨ- ਸੁਧਰਨਾ ਚਾਹੁੰਦਾ ਉਹਨੂੰ ਸੁਧਾਰ ਵਾ ਕੇਂਦਰ ਭੇਜਾਂਗੇ, ਵੀ ਜੇ ਨਸ਼ਾ ਛੱਡ ਕੇ ਆਪਦੇ ਰਾਹ ਤੇ ਪੈਣਾ ਚਾਹੁੰਦਾ ਪਵੇ, ਮੌਕਾ ਵੀ ਦੇਵੇਗੀ ਪੰਚਾਇਤ ਉਹਨਾਂ ਨੂੰ।
ਹੂੰ ਹੂੰ
ਵੀ ਜੇ ਕੋਈ ਚਾਹੁੰਦਾ ਵੀ ਅਸੀਂ ਸ- ਚੰਗੀ ਰਾਹ ਤੇ ਆਈਏ, ਚੰਗੇ ਵਾਸਤੇ ਚੱਲੀਏ, ਦੇਵਾਂਗੇ ਮੌਕਾ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨੂੰ ਸੁਧਰਨ ਦਾ ਮੌਕਾ ਜ਼ਰੂਰ ਦਿੱਤਾ, ਖਾਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਵੀ, ਦੋਨਾਂ ਨੂੰ।
ਸੁਧਰਨ ਖਾਤਰ ਮੌਕਾ ਦਿੱਤਾ ਜਾਊ।
ਹੂੰ
ਜੇ ਕੋਈ ਚਾਹੁੰਦਾ ਤਾਂ ਜ਼ਰੂਰ ਕਰੇ, ਅਸੀਂ ਮ ਕਰਾਂਗੇ, ਨਾਲ ਚੱਲਾਂਗੇ, ਸਪੋਰਟ ਦੇਵਾਂਗੇ।
ਜਦੋਂ ਇਹ ਮਤੇ ਦੇ ਤੁਸੀਂ ਨਸ਼ੇ ਦੀ ਗੱਲ ਕੀਤੀ ਤਾਂ ਪਿੰਡਾਂ ਦੇ ਲੋਕਾਂ ਦਾ ਕੀ ਰਿਸਪੌਂਸ ਹੈ? ਪਿੰਡਾਂ ਦੇ ਲੋਕ ਕੀ ਕਹਿੰਦੇ ਨੇ?
ਚੰਗਾ ਗਿਆ, ਸਭ ਨੇ ਮੰਨਿਆ ਵੀ ਠੀਕ ਹੈ, ਮਤਾ ਚਾਹੀਦਾ ਸੀ, ਜ਼ਰੂਰਤ ਸੀ ਇਸ ਮਤਾ ਪਾਸ ਕਰਨ ਦੀ। ਸਾਰਿਆਂ ਨੂੰ ਪਿੰਡ ਵਾਲਿਆਂ ਨੇ ਬਹੁਤ ਸਹਿਮਤੀ ਦਿੱਤੀ ਹੈ, ਅਸੀਂ ਧੰਨਵਾਦ ਕਰਦੇ ਹਾਂ, ਪਿੰਡ ਵਾਲਿਆਂ ਨੇ ਸਾਡਾ ਸਾਥ ਦਿੱਤਾ ਇਸ ਮਤੇ ਨੂੰ।
ਹਾਂ, ਦੂਜੀ ਗੱਲ ਤੁਸੀਂ ਇਹਦੇ ਵਿੱਚ ਲਿਖੀ ਹੈ ਕਿ ਇੱਕ ਪਿੰਡ ਦੇ ਮੁੰਡਾ ਕੁੜੀ ਜਦੋਂ ਸਮਾਜਿਕ ਤੌਰ ਤੇ ਤਾਂ ਇਹ ਬਹੁਤ ਔਖਾ ਹੈ ਜਦੋਂ ਕਿ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਜਾਂ ਵਿਆਹ ਕਰਾ ਲੈਂਦੇ ਨੇਗੇ।
ਓਕੇ।
ਇਹ ਤੁਹਾਡੇ ਪਿੰਡ 'ਚ ਪਹਿਲਾਂ ਘਟਨਾ ਵਾਪਰੀ ਜਾਂ ਤੁਹਾਡੇ ਪਿੰਡ 'ਚ ਗੱਲ ਕਿਵੇਂ ਆਈ ਤੁਹਾਡੇ ਪੰਚਾਇਤ ਕੋਲੇ? ਤੁਸੀਂ ਕਿਉਂ ਸੋਚਿਆ ਇਹ ਗੱਲ ਵੀ ਇਹ ਚੀਜ਼ ਕਰਨੀ ਚਾਹੀਦੀ ਸਾਨੂੰ, ਮਤੇ 'ਚ ਲਿਆਉਣੀ ਚਾਹੀਦੀ ਹੈ?
ਪਿੰਡ 'ਚ ਹੋਇਆ ਸੀ ਤਾਂ ਹੀ ਇਹ ਮਤਾ ਲੈ ਕੇ ਆਂਦਾ ਵੀ ਦੁਬਾਰਾ ਇਹ ਗਲਤੀ ਨਾ ਹੋਵੇ, ਕਿਉਂਕਿ ਪਿੰਡਾਂ 'ਚ ਜੋ ਆਪਸ ਵਿੱਚ ਹੀ ਐਂ ਵਿਆਹ ਹੋਣ ਲੱਗੇ ਫਿਰ ਤਾਂ ਪਿੰਡ ਦਾ ਕੋਈ ਰੂਲ ਨਹੀਂ ਹੈਗਾ ਇਸ 'ਚ, ਤਾਂ ਹੀ ਪਤਾ ਪਾਉਣਾ ਪਿਆ ਮਤਾ।
ਮਤਾ ਪਾਇਆ ਵੀ ਅਸੀਂ।
ਪਾਇਆ ਵੀ ਅਸੀਂ ਆਪ, ਪਹਿਲਾਂ ਵਾਲੇ ਪੰਚਾਇਤਾਂ ਨੇ ਨਹੀਂ ਪਾਇਆ, ਸਾਡੀ ਪੰਚਾਇਤ ਨੇ ਪਾਇਆ। ਇਹ ਕਿਹਾ ਵੀ ਜੇ ਕੋਈ parvasi ਨਾਲ ਵੀ ਵਿਆਹ ਕਰਾਉਣਾ, ਅਸੀਂ ਪਿੰਡ 'ਚ ਰਹਿਣ ਦੀ ਸਹਿਮਤੀ ਨਹੀਂ ਦੇਵਾਂਗੇ ਆਪਣੇ ਆਪ ਵਿਆਹ ਕਰਾਉਣ ਵਾਲਿਆਂ ਨੂੰ। ਨਾ ਪਿੰਡ ਦੇ ਨੂੰ ਤਾਂ ਆਪਸ ਵਿੱਚ ਵਿਆਹ ਕਰਾ ਕੇ ਰਹਿਣ ਦੇਣੇ ਨਹੀਂ, ਬਾਹਰਲਿਆਂ ਨੂੰ ਵੀ ਨਹੀਂ ਰਹਿਣ ਦਿੰਦੇ ਹੈਗੇ, ਵੀ ਉਹਦੇ ਕਰਕੇ ਰੂਲਸ ਖਰਾਬ ਹੁੰਦੇ ਨੇ ਹਨਾ, ਵੀ ਆਉਣ ਵਾਲੀ ਪੀੜ੍ਹੀ ਵੀ ਖਰਾਬ ਹੁੰਦੀ ਹੈ ਇਸ ਗੱਲ ਤੇ।
parvasi ਮਤਲਬ
ਵੀ ਬਾਹਰਲਿਆਂ ਨਾਲ ਕਈ ਵਾਰੀ ਹੋਰ ਹੋ ਜਾਂਦਾ ਇਦਾਂ ਵੀ ਬਾਹਰਲਿਆਂ ਪ੍ਰਵਾਸੀਆਂ ਨਾਲ ਕੋਈ ਹੋ ਵਿਆਹ ਕਰਾ।
parvasi ਤੁਸੀਂ ਯੂਪੀ ਬਿਹਾਰ ਦੀ ਗੱਲ ਕਰ ਰਹੇ ਹੋ, ਹੋਰ ਸਟੇਟ ਦੀ ਗੱਲ, ਕਿਹਦੀ ਗੱਲ ਕਰ ਰਹੇ ਹੋ?
ਹਾਂਜੀ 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 ਯੂਪੀ ਬਾਹਰ ਲੈਂਦੀ, ਯੂਪੀ ਬਿਹਾਰਾਂ ਦੀ। ਜੇ ਕੋਈ ਪਰਿਵਾਰਕ ਤੌਰ ਤੇ ਹੋ ਰਿਹਾ ਠੀਕ ਹੈ, ਜੇ ਆਪਣੇ ਆਪ ਕਰਾ ਰਿਹਾ ਉਹ 'ਚ ਤੇ ਕੋਈ ਸਹਿਮਤ ਨਹੀਂ ਹੈਗਾ, ਠੀਕ ਹੈ ਨਾ। ਜੇ ਸਹਿਮਤੀ ਨਾਲ ਦੋਨੇ ਪਰਿਵਾਰ ਆਪਸ ਵਿੱਚ ਕਰਦੇ ਉਹਦੇ 'ਚ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਵੀ ਜੋ ਬਾਹਰ ਲੈਣਾ, ਹਾਂ, ਜੇ ਪਿੰਡ 'ਚ ਨਹੀਂ ਇਸ ਕੰਮ ਹੋਣ ਦਿੰਦੇ ਅਸੀਂ, ਪਿੰਡ 'ਚ ਇੱਕ ਦੂਜੇ ਨਾਲ ਵਿਆਹ ਨਹੀਂ ਹੋਣ ਦਿੰਦੇ ਮੁੰਡੇ ਕੁੜੀ ਦਾ।
ਜੀ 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 ਜੀ। ਇਹਦੇ ਵਿੱਚ ਅਗਲੀ ਗੱਲ ਤੁਸੀਂ ਲਿਖੀ ਸੀਗੀ ਸਕੂਲ ਦੇ ਵਿੱਚ ਜਿਹੜੀ ਸਮੱਸਿਆ ਆਈ ਸੀ, ਮੁੰਡੇ ਜਿਹੜੇ ਬਿਨਾਂ ਗੱਲੋਂ ਗਰਾਊਂਡ 'ਚ ਉੱਥੇ ਖੜ੍ਹਦੇ ਆ ਅੱਡਿਆਂ 'ਤੇ।
ਬੱਸ ਸਟੈਂਡ ਤੇ, ਹਾਂਜੀ।
ਤੇ ਅਗਲੀ ਗੱਲ ਸੀ ਗੰਦ ਫੈਲਾਉਣ ਵਾਲੇ, ਨੁਕਸਾਨ ਪਹੁੰਚਾਉਣ ਵਾਲੇ, ਸ਼ਮਸ਼ਾਨ ਘਾਟ, ਇਹਦੇ ਬਾਰੇ ਜ਼ਰੂਰ ਦੱਸੋ।
ਇਹ 'ਚ ਐਂ ਕਈ ਵਾਰ ਸਾਡੇ ਵੀ ਡਿਸਪੈਂਸਰੀ ਵਗੈਰਾ 'ਚ ਪੇੜ ਕੱਟੇ ਜਾਂਦੇ ਨੇ, ਵੀ ਵੈਸੇ ਤਾਂ ਆਪਾਂ ਕਹਿੰਦੇ ਇਨਵਾਇਰਨਮੈਂਟ ਵਾਸਤੇ ਵੀ ਦਰਖਤ ਲਗਾਓ, ਚੋਰੀਆਂ ਕੱਟੇ ਜਾਂਦੇ ਨੇ, ਉਹ ਗਲਤ ਗੱਲ ਆ।
ਜੀ।
ਚੋਰੀਆਂ ਵੀ ਬਹੁਤ ਸਕੂਲ 'ਚ ਵੀ ਹੋਈ, ਤੇ ਬਾਕੀ ਗੰਦ ਪਾਉਣਾ ਚਾਰ ਚੁਫੇਰੇ ਪਿੰਡ ਦਾ, ਉਹ ਮਾੜੀ ਗੱਲ, ਉਹਦੇ ਵਾਸਤੇ ਕਿਹਾ ਵੀ ਇਹਦੇ ਵਾਸਤੇ ਅਸੀਂ ਹੁਣ ਇਹ ਬਾਅਦ ਵੀ ਸਜ਼ਾ ਤੈਅ ਕਰਾਂਗੇ, ਕਿਸੇ ਵੀ ਤਰ੍ਹਾਂ ਦੀ ਕੋਈ ਚੋਰੀ ਹੋਈ ਜਾਂ ਫਿਰ ਨੁਕਸਾਨ ਹੋਇਆ ਸਰਕਾਰੀ ਉਸ ਦਾ, ਉਹਦੇ ਵਾਸਤੇ।
ਜੀ ਜੀ ਜੀ। ਬਈ ਜੀ, ਜਦੋਂ ਇਹ ਮਤਾ ਪਾਉਣ ਬਾਰੇ ਸੋਚਿਆ ਉਦੋਂ ਗ੍ਰਾਮ ਸਭਾ ਲਿਆਂਦੀ ਜਾਂ ਲੋਕ ਇਕੱਠੇ ਕੀਤੇ ਜਾਂ ਕੀ ਕੀਤਾ?
ਨਹੀਂ, ਇੰਨਾ ਕੁ ਤਾਂ ਜ਼ਰੂਰ ਜਾਣਦੇ ਹਾਂ ਜੀ ਅਸੀਂ ਆਪ ਹੀ ਵੀ ਇਹ ਚੀਜ਼ ਸਾਨੂੰ ਕਰਨੀ ਪੈਣੀ ਹੈ, ਫੇਰ ਹੀ ਪਿੰਡ ਦੇ ਹਾਲਾਤ ਚੰਗੇ ਹੋਣਗੇ।
ਹੂੰ ਹੂੰ
ਨਹੀਂ ਬਹੁਤ ਪਛੜਿਆ ਹੋਇਆ ਕੰਮ ਹੈ ਇਹ, ਪਤਾ ਹੀ ਆਪਾਂ ਨੂੰ ਬਹੁਤ ਬੁਰੇ ਹਾਲਾਤ ਨੇ ਇਹ, ਤਾਂਹੀਓ ਸਾਨੂੰ ਮਤਾ ਪਾਉਣਾ ਪਿਆ।
ਹੂੰ ਪਹਿਲਾਂ ਪਰਮਿੰਦਰ ਨੇ ਬਹੁਤ ਕੋਸ਼ਿਸ਼ ਕੀਤੀ ਹੈ। ਤੁਹਾਡਾ ਪਿੰਡ ਮੂਹਰਲੇ ਲਾਈਨ 'ਚ ਆਉਂਦਾ ਸੀ ਉਦੋਂ, Jawaharke ਪਿੰਡ ਬਾਰ-ਬਾਰ ਬਾਰ ਸਟੇਜ ਤੋਂ ਜ਼ਿਕਰ ਕੀਤਾ ਜਾਂਦਾ ਸੀ ਵੀ ਉੱਥੇ ਮੁੰਡੇ ਮਰ ਰਹੇ ਨੇ ਉੱਥੇ।
ਹੂੰ
ਹੁਣ ਪਿੰਡ ਵਾਲੇ ਕੀ ਚਾਹੁੰਦੇ ਨੇ? ਕਿਉਂਕਿ ਜਦੋਂ ਤੁਸੀਂ ਇਹ ਗੱਲ ਆਵਾਜ਼ ਉਠਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਦੁਸ਼ਮਣ ਤੁਹਾਡੇ ਤਸਕਰ ਪੈਦਾ ਹੋ ਜਾਂਦੇ ਨੇ।
ਇੱਕ ਬੁਢੇਪੇ 'ਚ ਹੁੰਦਾ ਜੀ, ਜਦੋਂ ਜਵਾਨ ਪੁੱਤ ਚੱਕਣਾ ਪੈਂਦਾ ਨਾ, ਉਹਨੂੰ ਪਤਾ ਲੱਗਦਾ ਵੀ ਕੀ ਚੀਜ਼ ਹੈ।
ਹੂੰ
ਬਾਪ ਨੂੰ ਜਦੋਂ ਜਵਾਨ ਪੁੱਤ ਕਿਤੇ ਦਾ ਉਹ ਪਾਲਣਾ ਚਾਹੁੰਦਾ ਹੁੰਦਾ ਵੀ ਐਂ ਕਰਕੇ ਬੁਢੇਪਾ ਉਹ ਸੌਖਾ ਨਿਕਲ ਜੂ, ਉਸੇ ਬੁਢੇਪੇ ਨੂੰ ਜਦੋਂ ਜਵਾਨ ਪੁੱਤ ਦੀ ਲਾਸ਼ ਚੱਕਣੀ ਪੈਂਦੀ ਹੈ, ਉਹ ਚੀਜ਼ ਉਹ ਬਾਪ ਨੂੰ ਪਤਾ ਹੁੰਦਾ ਜੀ ਵੀ ਕੀ ਚੀਜ਼ ਹੈ। ਉਹ ਚੀਜ਼ਾਂ ਦੇਖੀਆਂ ਹੋਈਆਂ ਸਾਡੇ ਪਿੰਡ ਵੀ, ਉਹ ਚੀਜ਼ਾਂ ਨੂੰ ਦੇਖ ਕੇ ਸਾਨੂੰ ਫੇਰ ਮਤਾ ਪਾਉਣਾ ਪਿਆ।
ਹੂੰ ਜੀ।
ਹਾਂ
ਮੈਂ ਚਾਹਾਂਗਾ ਇਹਦੇ ਬਾਰੇ ਜ਼ਰੂਰ ਗੱਲ ਕਰੋ, ਜਿਹੜੀ ਵਿਆਹ ਵਾਲਾ ਮਸਲਾ ਇਹ ਇਕੱਲੇ ਤੁਹਾਡੇ Pind Jawaharke ਦੀ ਗੱਲ ਨਾ ਛੱਡੀਏ, ਜੇ ਪੂਰੇ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਰਹੀਏ, ਹਰ ਮਾਂ ਪਿਓ ਸੋਚਦਾ ਹੋਊਗਾ ਵੀ ਯਾਰ ਇਹ ਗੱਲ ਵਿਆਹ ਵਾਲੀ ਮੁੰਡਾ ਕੁੜੀ ਦਾ ਇੱਕ ਪਿੰਡ 'ਚ ਵਿਆਹ ਕਰਾਉਣਾ, ਤੇ ਇਹ parvasi ਵਾਲੀ ਗੱਲ ਤੁਹਾਡੇ ਜ਼ਿਹਨ 'ਚ ਕਿਵੇਂ ਆਉਂਦੀ ਹੈ?
ਹਾਂਜੀ ਹਾਂਜੀ ਹੈ ਹੈਗਾ। ਹਾਂਜੀ ਹਾਂਜੀ ਇਹ ਚੀਜ਼ ਹੋਈ ਵੀ ਹੈ, ਅਸੀਂ ਦੇਖੀ ਵੀ ਹੈ ਇਹ ਚੀਜ਼। ਮਤਾ ਪਾਉਣ ਤੋਂ ਪਹਿਲਾਂ ਮੈਂ ਨਿਮੇੜਿਆ ਵੀ ਇਹ ਚੀਜ਼, ਚਲ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਇਹ ਮਸਲਾ ਆਪਾਂ ਨਿਮੇੜਿਆ। ਉਹਨਾਂ ਨੂੰ ਇਹੀ ਚੀਜ਼ ਆਖੀ ਹੈ ਵੀ ਭਾਈ ਤੁਸੀਂ ਕਰਾ ਲਓ ਵੀ, ਪਰ ਸਾਡੇ Pind Jawaharke ਚ ਤੁਹਾਨੂੰ ਰਹਿਣ ਦਾ ਅਧਿਕਾਰ ਨਹੀਂ ਹੋਊਗਾ।
ਹੂੰ
ਹਾਂ, ਤੁਸੀਂ ਬਾਹਰ ਜਾ ਕੇ ਰਹਿ ਸਕਦੇ ਹੋ, ਵੀ ਇੱਥੇ ਅਧਿਕਾਰ ਨਹੀਂ ਹੈਗਾ ਰਹਿਣ ਦਾ।
ਹੂੰ ਆ ਜਿਹੜੇ ਮੁੰਡੇ ਬੱਸ ਸਟੈਂਡ 'ਚ ਕੀ ਸਮੱਸਿਆ ਆਈ ਹੋਈ ਹੈ?
ਇਹ ਚੀਜ਼। ਇਹ ਬੱਸ ਸਟੈਂਡ 'ਚ ਜੀ ਇਹੀ ਚੀਜ਼ ਹੈਗੀ ਵੀ ਤੜਕੇ ਜੋ ਸਕੂਲ ਟਾਈਮ ਹੁੰਦਾ ਉਦੋਂ ਪਰੇ ਤੰਗ ਪਰੇਸ਼ਾਨ ਕਰਦੇ ਆ, ਉਹ ਚੀਜ਼ 'ਤੇ ਵੀ ਅਸੀਂ ਪੂਰੀ ਠੱਲ ਪਾਵਾਂਗੇ।
ਹੂੰ
ਜਿਹੜਾ ਕੋਈ ਤੰਗ ਕਰਦਾ ਉਹ ਚੀਜ਼, ਜਿਵੇਂ ਕੋਈ ਆਹ ਸਕੂਲ ਵਾਲੇ ਦੁਕਾਨਾਂ ਨੇ ਸਟਿੰਗ, ਤਮਾਕੂ, ਇਹ ਚੀਜ਼ਾਂ ਤੋਂ ਵੀ ਅਸੀਂ ਆਖਿਆ ਹੋਇਆ, ਸਾਰੇ ਮਤੇ ਪਾਏ ਹੋਏ ਆ ਵੀ ਦੇ ਨਹੀਂ ਸਕਦਾ।
ਹੂੰ ਜੀ।
ਹਾਂ।
ਹਾਂ, ਇਹ ਸਰਦਾਰ ਸੁਖਚੈਨ ਸਿੰਘ ਜੀ ਨੇ, ਰਣਵੀਰ ਕੌਰ ਜੋ sarpanch ਨੇ ਉਹਨਾਂ ਦੇ ਹਮਸਫਰ ਨੇ। ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਤੇ ਐਸਸੀ ਵਿੰਗ ਦੇ ਪ੍ਰਧਾਨ, ਮੌਜੂਦਾ ਪੰਚਾਇਤ ਮੈਂਬਰ। ਹਾਂ ਬਾਈ ਜੀ, ਕੀ ਨਾਮ ਤੁਹਾਡਾ?
ਗੌਰੀ ਟਰਾਂਟੋ ਜੀ ਮੇਰਾ ਨਾਮ ਜੀ, ਜ਼ਿਲ੍ਹਾ ਜੁਆਇੰਟ ਸਕੱਤਰ ਐਸਸੀ ਵਿੰਗ mansa ਜੀ, ਆਮ ਆਦਮੀ ਪਾਰਟੀ punjab ਤੇ ਮੌਜੂਦਾ ਜੀ ਪੰਚਾਇਤ ਮੈਂਬਰ ਵੀ ਸਰ।
ਜੀ ਜੀ ਜੀ।
ਇੱਕ ਪਿੰਡ ਦੇ ਤੌਰ ਤੇ ਰਜਿੰਦਰ ਕੀ ਸੋਚਦਾ ਹੈ?
ਪਿੰਡ ਦੇ ਤੌਰ 'ਤੇ ਸਰ ਅਸੀਂ ਬਹੁਤ ਜ਼ਿਆਦਾ ਸਮੱਸਿਆਵਾਂ ਨੇ ਜੋ ਅਸੀਂ ਪਹਿਲਾਂ ਤੋਂ ਦਸ ਬਾਰਾਂ ਸਾਲਾਂ ਤੋਂ ਪਹਿਲਾਂ ਵਾਲੀਆਂ ਪੰਚਾਇਤਾਂ ਨੂੰ ਬੇਨਤੀਆਂ ਕਰ ਕਰ ਥੱਕ ਗਏ ਵੀ ਸਾਡੇ ਪਿੰਡ ਦੇ ਵਿੱਚ ਆਹ ਚੀਜ਼ ਦਾ ਬਹੁਤ ਬੁਰਾ ਹਾਲ ਆ, ਨਸ਼ੇ ਦਾ ਬਹੁਤ ਬੁਰਾ ਹਾਲ ਆ। ਜਿਵੇਂ ਕੁੜੀਆਂ ਜੀ ਹੁਣ ਆਂਢ ਗੁਆਂਢ ਦੇ ਵਿੱਚ ਹੀ ਵਿਆਹ ਕਰਵਾਈ ਜਾਂਦੇ ਆ, ਗੁਆਂਢ ਦੇ ਵਿੱਚ ਹੀ ਬੈਠੀ ਜਾਂਦੇ ਆ, ਵੀ ਪਿੰਡ ਦੀ ਪ੍ਰਾਹੁਣੇ ਬਣੀ ਜਾਂਦੇ ਆ।
ਜੀ।
ਅਸੀਂ ਇਹ ਚੀਜ਼ਾਂ ਦੀ ਸਖਤਾਈ ਕਰ ਰਹੇ ਹਾਂ। ਅਤੇ ਹੁਣ ਜਿਵੇਂ ਤਾਂ ਸਾਡੇ ਕੋਈ ਸਾ ਸਰਕਾਰੀ ਸੰਸਥਾ ਗਈ, ਕੋਈ ਆਂਗਣਵਾੜੀ ਆ, ਡਿਸਪੈਂਸਰੀ ਆ, ਸ਼ਮਸ਼ਾਨ ਘਾਟ ਆ, ਉੱਥੋਂ ਸਾਡੇ ਪਿੰਡ ਦੇ ਨਸ਼ੇੜੀ ਨਾ ਤਾਂ ਗੇਟ ਛੱਡਦੇ ਆ, ਕੋਈ ਵੀ ਲੋਹੇ ਦੀ ਚੀਜ਼ ਆ ਉਹ ਵੱਢ ਕੇ ਲੈ ਜਾਂਦੇ ਹੈਗੇ ਕਾਟਰਾਂ ਨਾਲ, ਅਤੇ ਜੋ ਵੀ ਕੋਈ ਆਪਣੇ ਦਰਖਤ ਨੇ ਉਹ ਵੱਢ ਕੇ ਲੈ ਜਾਂਦੇ ਆ। ਅਸੀਂ ਦਰਖਤ ਲਾਉਂਦੇ ਰਹੇ ਨੇ, ਉਹ ਵੱਢ ਕੇ ਵੇਚ ਦਿੰਦੇ ਆ ਕਿ ਉਹਨਾਂ ਤੋਂ ਨਸ਼ਾ ਨਹੀਂ ਪੂਰਾ ਹੁੰਦਾ, ਵੀ ਪੈਸੇ ਦੀ ਘਾਟ ਕਾਰਨ ਉਹ ਚੋਰੀਆਂ 'ਤੇ ਲੱਗੇ ਹੋਏ ਆ।
ਹੂੰ
ਅਸੀਂ ਇਹ ਮਤਾ ਪਾਇਆ ਵੀ ਅਸੀਂ ਪੂਰੇ ਪਿੰਡ ਦੇ ਸਹਿਯੋਗ ਨਾਲ ਵੀ ਉਹਨਾਂ ਸ਼ਰਾਰਤੀ ਅਨਸਰਾਂ ਅਨਸਰਾਂ 'ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਬਹੁਤ ਲੋਕਾਂ ਨੂੰ ਮਿਲਦੇ ਆ, ਇਹ ਕਦੇ ਕਦੇ ਹੁੰਦਾ ਹੈ ਕਿ ਜਦੋਂ ਸਰ ਆਪ ਦੀ ਸਰਕਾਰ 'ਚ ਬੰਦਾ ਆਪ ਵਾਲੇ ਗੱਲ ਕਰਦਾ ਹੋਵੇ। ਪਿੰਡ ਪੱਧਰ ਤੁਸੀਂ ਮੈਂਬਰ ਤੌਰ ਤੇ ਤੁਸੀਂ ਸੋਚ ਲਿਆ ਗੱਲ, ਸਰਕਾਰ ਤੇ ਸਵਾਲ ਖੜੇ ਨੇ, ਤੁਹਾਡੀ ਹੀ ਸਰਕਾਰ ਤੇ ਚੁਣੇ ਸਵਾਲ ਖੜੇ ਹੁੰਦੇ ਨੇ ਵੀ ਕਦੇ ਕਿਹਾ ਸੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰ ਦਾਂਗੇ। ਪਹਿਲਾਂ ਕੈਪਟਨ ਕਹਿੰਦੇ ਰਹੇ, ਬਾਦਲ ਕਹੇ ਵੇਲੇ ਤਾਂ ਮਤਲਬ ਚਰਚਾ ਚਿੱਟਾ ਬਣਿਆ, ਠੀਕ ਹੈ, ਕੈਪਟਨ ਸਾਹਿਬ ਕਹਿੰਦੇ ਨਸ਼ਾ ਮੁਕਤ ਪੰਜਾਬ ਕਰਾਂਗੇ।
ਕਹਿੰਦੇ ਰਹੇ।
ਇੱਧਰ ਹਫ਼ਤਿਆਂ ਦੀ ਗੱਲ ਹੋਈ ਸੀ, ਹੁਣ ਕੀ ਕਹੋਗੇ?
ਨਹੀਂ ਸਰ, ਉਹ ਤੇ ਦੇਖੋ ਜੀ ਹੁਣ ਵੀ ਮੰਨ ਕੇ ਚਲੋ ਵੀ ਆਪਾਂ ਇਹ ਗੱਲ ਤਾਂ ਨਹੀਂ ਕਹਿ ਸਕਦੇ ਵੀ ਸਰਕਾਰ ਨੇ ਵੀ ਜਮਾਂ ਨਸ਼ਾ ਜੜ੍ਹ ਤੋਂ ਖਤਮ ਕਰਤਾ, ਇਹ ਨਹੀਂ ਹਜੇ ਜੜ੍ਹ ਤੋਂ ਖਤਮ ਹੋਇਆ।
ਨਹੀਂ, ਮੀਟਿੰਗਾਂ ਵੀ ਹੋਈਆਂ
ਹੂੰ
ਵੀ ਅਸੀਂ ਇਹੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਹੋਰ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਪਿੰਡੋਂ ਪਿੰਡੀ ਸਾਡੇ ਨਾਲ ਵੱਧ ਤੋਂ ਵੱਧ ਵੀ ਕਮੇਟੀਆਂ ਜੋੜੀਆਂ ਜਾਣ, ਸਾਡਾ ਪ੍ਰਸ਼ਾਸਨ ਸਾਥ ਦੇਵੇ। ਅਸੀਂ ਦੱਸਾਂਗੇ ਵੀ ਕੌਣ ਵੇਚਦਾ ਪਿੰਡ ਦੇ ਵਿੱਚ ਨਸ਼ਾ ਅਤੇ ਕੌਣ ਕਰਵਾਉਂਦਾ ਅਤੇ ਕੌਣ ਚੋਰੀਆਂ ਕਰਦਾ ਜੀ, ਠੀਕ ਹੈ ਨਾ।
ਹੂੰ
ਅਸੀਂ ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ ਜੀ, ਪੂਰੇ ਪ੍ਰਸ਼ਾਸਨ ਨੂੰ ਸਾਡੇ ਨਾਲ ਮਿਲ ਕੇ ਸਾਡਾ ਸਹਿਯੋਗ ਕਰਨਾ ਚਾਹੀਦਾ ਜੀ, ਜਿਹੜੇ ਹਿਸਾਬ ਨਾਲ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰ ਰਹੇ ਹਾਂ।
ਹੂੰ ਜੀ।
ਹਾਂਜੀ
ਇਹ ਮਤੇ ਨੂੰ ਲੈ ਕੇ ਹੁਣ ਤੱਕ ਘਟਨਾ ਵਾਪਰੀ, ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਇਸ ਵਿਸ਼ੇ ਤੇ ਵੀ ਸਾਡੇ ਪਿੰਡ ਦਾ ਕੁਝ ਹੋ ਰਿਹਾ?
ਪ੍ਰਸ਼ਾਸਨ ਨਾਲ ਪਿਛਲੇ ਦਿਨ ਹੀ ਹੋਇਆ ਸੀ ਐਸਐਚਓ ਸਾਹਿਬਾਂ ਨਾਲ ਵੀ, ਉਹਨਾਂ ਨਾਲ ਮੀਟਿੰਗ ਵੀ ਕੀਤੀ ਸੀ।
ਹੋਈਆਂ ਇੱਕ ਦੋ ਮੀਟਿੰਗਾਂ ਹੋਈਆਂ।
ਉਹਨਾਂ ਨੇ ਕਿਹਾ ਸੀ ਵੀ ਵੀ ਤੁਹਾਡੀ ਅਸੀਂ ਕੰਮ 'ਚ ਵੀ ਵਿੱਚ ਨਹੀਂ ਆਉਂਦੇ, ਨਾ ਪੰਚਾਇਤ ਕਿਸੇ ਨਸ਼ੇ ਵਾਲੇ ਨੂੰ ਛਡਾਉਣ ਜਾਊਗੀ, ਨਾ ਕਿਸੇ ਦੇ ਪਰਿਵਾਰ ਦੀ ਸਪੋਰਟ ਕਰੂਗੀ ਨਸ਼ੇ ਪੱਤੇ ਵਾਲੇ ਦੀ। ਅਸੀਂ ਹੁਣ ਵੀ ਕਹਿੰਦੇ ਹਾਂ, ਅਸੀਂ ਕਿਸੇ ਨਸ਼ੇ ਪੱਤੇ ਵਾਲੇ ਦੇ ਮਗਰ ਨਹੀਂ ਜਾਂਦੇ, ਨਾ ਸਾਡੀ ਪੰਚਾਇਤ ਦਾ ਇੱਕ ਮੈਂਬਰ ਵੀ ਜੇ ਜਾਊਗਾ ਆਪਦੇ ਅਹੁਦੇ ਤੋਂ ਛੱਡ ਕੇ ਜਾ ਕੇ ਜਾ ਸਕਦਾ ਜੀ।
ਜਿਹੜੇ ਲੋਕ ਹਾਂ ਇਹ ਰਵ- ਰਵੱਈਏ ਆ ਸਾਡੇ, ਜਿਹੜਾ ਬੰਦਾ ਨਸ਼ੇ ਤਸਕਰ ਹੈ ਕੋਈ, ਉਹਨੂੰ ਪੁਲਿਸ ਚੱਕ ਕੇ ਵੀ ਲੈ ਜਾਂਦੀ ਹੈ, ਪਰ ਜ਼ਮਾਨਤ ਕਰਾਉਣ ਵਾਲੇ ਪਿੰਡ ਦੇ ਹੁੰਦੇ ਨੇ।
ਹਾਂਜੀ ਹਾਂਜੀ।
ਉਹਨਾਂ ਜਿਹੜੇ ਜ਼ਮਾਨਤ ਕਰਾਉਣ ਵਾਲਾ ਵਰਗ ਹੈ ਉਹ ਵੀ ਤਿੜਕੂ ਹੈ ਇਸ ਗੱਲ ਤੋਂ।
ਨਹੀਂ ਤਿੜਕੀਆਂ ਨੇ, ਆਪਾਂ ਸੱਚੀ ਗੱਲ ਤੇ ਖੜੇ ਹਾਂ ਜੀ। ਸ- ਜੇ ਲੋਕ ਸਹਿਮਤ ਨੇ ਫੇਰ ਮਤਾ ਪਾਇਆ। ਬਹੁਤ ਲੋਕਾਂ ਨੇ ਇਸ ਗੱਲ ਵਾਸਤੇ ਸਹੀ ਕਿਹਾ ਜੀ। ਜੇ ਹੁਣ ਦਸ ਵੀਹ ਹੈਗੇ ਨਸ਼ੇ ਨਸ਼ਾ ਤਸਕਰ ਜਾਂ ਨਸ਼ਾ ਖਾਣ ਪੀਣ ਵਾਲੇ, ਉਹਨਾਂ ਦੇ ਕਰਕੇ ਤਾਂ ਪਿੱਛੇ ਹਟਣ ਵਾਲੇ ਹੈ ਨਹੀਂ।
ਸਾਰਾ ਪਿੰਡ ਤਾਂ ਨਹੀਂ ਤੋਲਿਆ ਜਾਂਦਾ ਉਹਨਾਂ ਵੀਹ
ਹੂੰ
ਸਾਰਾ ਪਿੰਡ ਉਸ ਲਾਈਨ 'ਚ ਨਹੀਂ ਨਾ ਆਉਂਦਾ ਹੈਗਾ।
ਜਾਣਿਆਂ ਖਾਤਰ।
ਜਿਹੜੇ ਲੋਕ ਜ਼ਮਾਨਤ ਕਰਾਉਂਦੇ ਨੇ ਉਹ ਲੋਕ ਤਾਂ ਉਂਗਲਾਂ ਚੱਕਣਗੇ ਨਾ ਵੀ ਅਸੀਂ ਇੱਕ ਕਹਾਂਗੇ, ਉਹ ਫਿਰ ਜਾ ਕੇ ਉਹਨਾਂ ਘਰੇ ਗੱਲਾਂ ਕਰਨਗੇ, ਅਸੀਂ ਤੁਹਾਡਾ ਪੁੱਤ ਬਚਾਵਾਂਗੇ। ਉਹ ਗੱਲਾਂ ਐ ਵੀ ਕਰਦੇ ਨੇਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕੀ ਕਹਿਣਾ ਜੀ, ਆਪਦੇ ਆਪ ਸੰਭਲਣਾ, ਰੇਖ ਬੰਦੇ ਦੀ ਕੋਈ ਹੱਕ ਬਣਦਾ। ਜੇ ਆਪਾਂ ਗਾਹਾਂ ਉਹ ਕਰਾਂਗੇ, ਜੇ ਐਂ ਸੋਚੀ ਗਏ ਫੇਰ ਤਾਂ ਗਾਹਾਂ ਨੂੰ ਪਨੀਰੀ ਖਤਮ ਹੈ। ਇਹ ਚੀਜ਼ਾਂ ਦਾ ਫਤਿਹ ਆ ਫਿਰ ਇਹ ਚੀਜ਼ ਤਾਂ ਇਹ ਰੇਖ ਬੰਦੇ ਨੂੰ ਸੰਭਲਣਾ ਚਾਹੂਗਾ ਵੀ ਸੰਭਲੇ ਰੇਖ ਬੰਦਾ, ਸੋਚ ਲੰਮੀ ਰੱਖੇ, ਫੇਰ ਜਾ ਕੇ ਪੰਜਾਬ ਸੁਧਰੂਗਾ।
ਹੂੰ ਹੂੰ
ਨਹੀਂ ਆਮ ਛੱਡ ਛੱਡ ਕੇ ਜਾਈ ਜਾਂਦੇ ਨੇ, ਫਿਰ ਇੱਥੇ ਪੰਜਾਬ 'ਚ ਕੋਈ ਨਹੀਂ ਰਹਿਣ ਵਾਲਾ, ਫਿਰ ਤਾਂ ਉਹੀ ਭਈਆ ਰਾਜ ਉਹੀ ਹੋਣਾ।
ਹੂੰ
ਹੂੰ ਇੰਨਾ ਕੁ ਆਪਾਂ ਨੂੰ ਰੇਖ ਨੂੰ ਪਤਾ ਹੀ ਹੈ।
ਜੀ ਜੀ ਜੀ। ਤੁਸੀਂ ਸੁਣਿਆ Jawaharke ਪਿੰਡ ਦੇ sarpanch sarpanch ਮੈਡਮ ਰਣਵੀਰ ਕੌਰ ਜੀ, ਉਹਨਾਂ ਦੇ ਹਮਸਫਰ ਸਰਦਾਰ ਸੁਖਚੈਨ ਸਿੰਘ ਜੀ ਦੇ mamber. ਹਰਜਿੰਦਰ ਸਿੰਘ ਜੀ। ਨਸ਼ਿਆਂ ਦੇ ਮੁੱਦੇ ਤੇ ਲਗਾਤਾਰ ਪੰਜਾਬ ਇਸ ਅੱਗ ਵਿੱਚ ਝੁਲਸ ਰਿਹਾ ਹੈ। mansa ਦੇ ਵਿੱਚ ਲਗਾਤਾਰ ਆ ਪਿਛਲੇ ਦਿਨਾਂ ਦੇ ਵਿੱਚ ਅਕਲੀਆ ਪਿੰਡ ਇੱਕ ਮਾਂ, ਦੋ ਸਕੀਆਂ ਭੈਣਾਂ ਸੜਕ ਤੇ ਆਪਣੇ ਜਵਾਨ ਪੁੱਤ ਦੀ ਲਾਸ਼ ਨੇ ਜਿਹੜੀਆਂ, ਇੱਕ ਮਾਂ ਲਗਾਤਾਰ ਕਈ ਦਿਨ ਬੈਠੀ ਰਹੀ ਹੈ। ਇਹ ਕੋਸ਼ਿਸ਼ ਕਰ ਰਹੀ ਹੈ ਇੱਥੋਂ ਦੀ panchayat, sarpanch. ਹਾਂ, ਵਿਆਹ ਵਾਲੇ ਮਸਲੇ ਤੇ ਜਦੋਂ ਕਾਨੂੰਨ ਦੀ ਗੱਲ ਆਉਂਦੀ ਹੈ ਤਾਂ ਉਦੋਂ ਲਵ ਮੈਰਿਜਾਂ ਨੇ ਜਿਹੜੀਆਂ ਕਾਨੂੰਨੀ ਤੌਰ ਤੇ, ਪਰ ਇੱਕ ਜਿਹੜਾ ਸਾਡਾ ਸਮਾਜਿਕ ਢਾਂਚਾ ਹੈ ਉਹਦੇ ਵਿੱਚ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾਉਣਾ ਇਹ ਹਰੇਕ ਪਿੰਡ ਲਈ ਸੰਕਟ ਹੀ ਹੈ, ਇਹ ਹਰੇਕ ਪਿੰਡ ਲਈ ਸੋਚਣ ਦਾ ਵਿਸ਼ਾ ਵੀ ਹੈ। panchayat ਨੇ ਇੱਕ ਕੋਸ਼ਿਸ਼ ਕੀਤੀ ਹੈ ਕਿ ਇੱਕ ਸੁਨੇਹਾ ਦੇ ਸਕੀਏ। ਰਹੀ ਗੱਲ parvasi ਵਾਲੇ ਮਸਲੇ ਤੇ, ਤਾਂ ਸਹਿਮਤੀ ਨਾਲ ਪਹਿਲਾਂ ਵਿਆਹ ਹੁੰਦੇ ਵੀ ਰਹੇ ਨੇ। ਮੈਂ ਪਹਿਲਾਂ ਹੀ ਸਵਾਲ ਪੁੱਛਿਆ ਸੀਗਾ ਕਿ ਜਿਹੜੇ ਲੋਕਾਂ ਦੇ ਰਿਸ਼ਤੇ ਨਹੀਂ ਹੁੰਦੇ ਸੀ ਤਾਂ ਵੱਡੇ ਪੱਧਰ ਤੇ ਘਰ ਪ੍ਰਵਾਸ ਹੋਏ ਨੇ, ਰਿਸ਼ਤੇ ਨਾਤੇ ਬੰਨੇ ਗਏ ਨੇ, ਘਰ ਬਣਾਏ ਗਏ ਨੇ, ਰਿਸ਼ਤੇ ਬਣਾਏ ਗਏ ਨੇ। ਬਹੁਤ ਖੂਬਸੂਰਤ ਜਵਾਬ ਜਿਹੜਾ ਉਹ ਮਿਲਿਆ sarpanch ਸਾਹਿਬ ਵੱਲੋਂ। ਦੁਆ ਕਰਦੇ ਹਾਂ ਇਹ Jawaharke ਪਿੰਡ ਜਿਹੜਾ ਸਦਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ, ਕਿਉਂਕਿ ਉਹ ਘਟਨਾ ਜਿਹੜੀ ਵਾਪਰੀ ਹੈ ਤਾਂ ਉਹ ਕਦੇ ਵੀ ਭੁੱਲਣ ਯੋਗ ਨਹੀਂ ਹੈਗੀ। ਪਰ panchayat ਜੋ ਨਸ਼ੇ ਦੇ ਵਿਰੁੱਧ ਖੜੀ ਹੋਈ ਹੈ, ਇਹ ਬਹੁਤ ਵੱਡੀ ਗੱਲ ਹੈ। ਬਹੁਤ ਸਾਰੇ sarpanch ਬੋਲਣ ਨੂੰ ਤਿਆਰ ਨਹੀਂ ਹੁੰਦੇ, ਉਹਨਾਂ ਸਰਪੰਚਾਂ ਲਈ ਇਹ panchayat ਇੱਕ ਸਵਾਲ ਖੜਾ ਕੀਤਾ ਹੈ ਕਿ ਹਰ ਪਿੰਡ ਦੇ ਵਿੱਚ ਨਸ਼ੇ ਦੇ ਵਿਰੁੱਧ ਲਾਮਬੰਦੀ ਕਰਨੀ ਪਊਗੀ। ਜੁੜੇ ਰਹੋ sirlekh ਦੇ ਨਾਲ।